ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਆਪਣਾ ਟੌਪਿਕ ਹੈ ਜੀ ਸਬੰਧਕ। ਅੱਜ ਆਪਾਂ ਸਬੰਧਕ ਤੇ ਉਸ ਦੇ ਕਿਸਮਾਂ ਬਾਰੇ ਪੜਾਂਗੇ। ਹਾਂਜੀ, ਉਹ ਸ਼ਬਦ ਜਿਹੜੇ ਨਾਂਵ ਜਾਂ ਪੜਨਾਂਵ ਦੇ ਪਿੱਛੇ ਆ ਕੇ ਉਹਨਾਂ ਦਾ ਸੰਬੰਧ ਵਾਕ ਦੇ ਹੋਰਨਾਂ ਸ਼ਬਦਾਂ ਨਾਲ ਪ੍ਰਗਟ ਕਰਨ, ਸਬੰਧਕ ਅਖਵਾਉਂਦੇ ਹਨ। ਠੀਕ ਹੈ ਜੀ। ਹਾਂਜੀ, ਜਿਵੇਂ ਐਗਜ਼ਾਮਪਲ, ਰਾਮ ਨੇ ਸੋਟੀ ਨਾਲ ਸੱਪ ਮਾਰਿਆ। ਹਾਂਜੀ, ਇਸ ਦੇ ਵਿੱਚ ਦੇਖੋ ਜੀ, ਨੇ ਹੋ ਗਿਆ, ਨੇ ਹੋ ਗਿਆ, ਠੀਕ ਹੈ ਜੀ, ਨਾਲ ਹੋ ਗਿਆ, ਇਹ ਨੇ ਦੋਨੋਂ ਕੀ ਹੈ ਜੀ? ਸਬੰਧਕ। ਠੀਕ ਹੈ ਜੀ। ਅੱਗੇ ਆਪਾਂ ਇਸ ਦੀ ਕਿਸਮਾਂ ਬਾਰੇ ਪੜਾਂਗੇ। ਇਸ ਦੀਆਂ ਤਿੰਨ ਕਿਸਮਾਂ ਹੁੰਦੀਆਂ ਨੇ: ਪੂਰਨ ਸਬੰਧਕ, ਅਪੂਰਕ ਅਪੂਰਨ ਸਬੰਧਕ, ਦੁਬਾਜਲੇ ਦੁਬਾਜਰੇ ਸਬੰਧਕ। ਠੀਕ ਹੈ ਜੀ। ਪੂਰਨ ਸਬੰਧਕ ਕਿਹੜੇ ਹੁੰਦੇ ਆ? ਜੋ ਬਿਨਾਂ ਸਹਾਇਤਾ ਤੋਂ ਇੱਕ ਵਸਤੂ ਦਾ ਸੰਬੰਧ ਦੂਜੇ ਨਾਲ ਜੋੜ ਸਕਣ। ਜਿਹੜੇ ਜੀ ਕਿਸੇ ਦੀ ਇੱਕ ਵਸਤੂ ਦਾ ਜਿਹੜਾ ਸੰਬੰਧ ਹੈ ਦੂਜੀ ਨਾਲ ਜੋੜਦੇ ਆ, ਉਹਨੂੰ ਪੂਰਨ ਸੰਬੰਧਕ ਕਹਿੰਦੇ ਆ। ਜਿਵੇਂ ਜੀ ਦਾ, ਦੇ, ਦੀ, ਨੇ, ਨੂੰ, ਤੋਂ ਆਦਿ। ਠੀਕ ਹੈ ਜੀ, ਇਹ ਪੂਰਨ ਸੰਬੰਧਕ ਹੈ। ਹਾਂਜੀ, ਨੈਕਸਟ ਹੈਗਾ ਜੀ ਆਪਣਾ, ਹਾਂਜੀ, ਅਪੂਰਨ ਸੰਬੰਧਕ। ਅਪੂਰਨ ਸੰਬੰਧਕ ਕੀ ਹੁੰਦੇ ਆ ਜੀ? ਦੇਖੋ, ਜਿਹੜੇ ਸ਼ਬਦ ਇਕੱਲੇ ਸੰਬੰਧਕ ਦਾ ਕੰਮ ਨਾ ਕਰਨ, ਸਗੋਂ ਕਿਸੇ ਪੂਰਨ ਸੰਬੰਧਕ ਦੇ ਨਾਲ ਮਿਲ ਕੇ ਹੀ ਕੰਮ ਕਰਨ। ਦੇਖੋ ਜੀ, ਜਿਹੜੇ ਇਕੱਲੇ ਕੰਮ ਨਹੀਂ ਕਰਦੇ, ਉਹ ਪੂਰਨ ਸੰਬੰਧਕ ਨਾਲ ਮਿਲ ਕੇ ਕੰਮ ਕਰਦੇ ਆ, ਉਹਨੂੰ ਕਹਿੰਦੇ ਆ ਜੀ ਅਪੂਰਨ ਸੰਬੰਧਕ। ਠੀਕ ਹੈ ਜੀ। ਜਿਵੇਂ ਮੇਰਾ ਘਰ ਸ਼ਹਿਰ ਤੋਂ ਦੂਰ ਹੈ। ਦੇਖੋ, ਦੂਰ ਜੋ ਅਪੂਰਨ ਸੰਬੰਧਕ ਤੋਂ ਨਾਲ ਆਇਆ ਹੈ। ਠੀਕ ਹੈ ਜੀ, ਜਿਹੜਾ ਦੂਰ ਹੈ ਉਹ ਤੋਂ ਨਾਲ ਆਇਆ ਜੀ। ਠੀਕ ਹੈ, ਇਹ ਦੂਰ ਹੈ ਜਿਹੜਾ ਜੀ ਉਹ ਅਪੂਰਨ ਸੰਬੰਧਕ ਹੈ। ਠੀਕ ਹੈ, ਕਿਹਦੇ ਨਾਲ ਆਇਆ ਇਹ? ਤੋਂ ਦੇ ਨਾਲ ਆਇਆ ਜੀ। ਹਾਂਜੀ, ਨੈਕਸਟ ਹੈਗਾ ਜੀ ਦੁਬਾਜਰੇ ਸੰਬੰਧਕ। ਜਿਹੜੇ ਸ਼ਬਦ ਕਦੀ ਪੂਰਨ ਤੇ ਕਦੇ ਅਪੂਰਨ ਸੰਬੰਧਕ ਨਾਲ ਕੰਮ ਦੇਣ। ਕਦੇ ਤਾਂ ਜੀ ਦੁਬਾਜਰੇ ਹੁੰਦੇ ਨੇ ਪੂਰਨ ਸੰਬੰਧਕ ਨਾਲ, ਕਦੇ ਅਪੂਰਨ ਨਾਲ ਕੰਮ ਕਰਦੇ ਆ ਜੀ, ਕੰਮ ਦਿੰਦੇ ਆ, ਉਹਨਾਂ ਨੂੰ ਦੁਬਾਜਰੇ ਸੰਬੰਧਕ ਕਿਹਾ ਜਾਂਦਾ ਹੈ। ਠੀਕ ਹੈ ਜੀ। ਜਿਵੇਂ ਰਾਜੀਵ ਕੋਲ ਪੁਸਤਕ ਹੈ, ਰਾਜੀਵ ਦੇ ਕੋਲ ਪੁਸਤਕ ਹੈ। ਪਹਿਲੇ ਵਾਕ ਵਿੱਚ ਜੀ ਕੋਲ ਪੂਰਨ ਅਤੇ ਦੂਸਰੇ ਵਾਕ ਵਿੱਚ, ਹਾਂਜੀ, ਜਿਹੜਾ ਕੋਲ ਹੈ ਜੀ ਇਹ ਪੂਰਨ ਸੰਬੰਧਕ ਦਾ ਦੱਸ ਰਿਹਾ ਜੀ, ਦੂਸਰੇ ਵਾਕ ਵਿੱਚ, ਠੀਕ ਹੈ ਜੀ, ਅਪੂਰਨ ਸੰਬੰਧਕ ਹੈ। ਠੀਕ ਹੈ ਜੀ, ਦੂਜੇ ਵਾਕ ਵਿੱਚ ਜਿਹੜਾ ਕੋਲ ਹੈ ਉਹ ਅਪੂਰਨ ਸੰਬੰਧਕ ਵਿੱਚ ਹੈ। ਇਸ ਤਰ੍ਹਾਂ ਕੋਲ ਦੁਬਾਜਲਾ ਸੰਬੰਧਕ ਹੈ। ਠੀਕ ਹੈ ਜੀ। ਹਾਂਜੀ, ਹੋਪ ਸੋ ਤੁਹਾਨੂੰ ਇਹ ਸੰਬੰਧਕ ਬਾਰੇ ਜੋ ਵੀ ਜਾਣਕਾਰੀ ਹੈ ਸਮਝ ਆਈ ਹੋਵੇਗੀ ਜੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। Thank you, ਧੰਨਵਾਦ।